ਇਹ ਸਾਨੂੰ ਜਿਹੜੀਆਂ ਕੰਪਲੇਂਟਸ ਮਿਲ ਰਹੀਆਂ ਸੀ ਵੀ ਗ੍ਰੇਸ ਜਿਹੜਾ ਸਪਾ ਹੈਗਾ ਪੁੱਡਾ ਮਾਰਕੀਟ ਵਿਖੇ, ਉੱਥੇ ਸਪਾ ਦੀ ਆੜ ਵਿੱਚ ਜਿਹੜਾ ਹੈਗਾ ਇਲੀਗਲ ਐਕਟੀਵਿਟੀ, ਜਿਹੜਾ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ, ਜਿਸ ਤੇ ਜਿਹੜਾ ਹੈਗਾ ਚੈਕਿੰਗ ਕੀਤੀ ਗਈ ਤੇ ਜੋ ਇਨਫੋਰਮੇਸ਼ਨ ਸਹੀ ਪਾਈ ਗਈ, ਜਿਸ ਤੇ ਵਿਕਟਮ ਦੇ ਜਿਹੜੇ ਹੈਗੇ ਸਟੇਟਮੈਂਟ ਤੇ ਅਤੇ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਹੈਗੀ ਥਾਣਾ ਸਿਵਲ ਲਾਈਨ ਵਿਖੇ ਇਮੋਰਲ ਟ੍ਰੈਫਿਕਿੰਗ ਐਕਟ ਤਹਿਤ FIR register ਕੀਤੀ ਜਾ ਰਹੀ ਹੈ। ਇਸ ਵਿੱਚ ਜਿਹੜੇ ਸਾਨੂੰ ਦੋ ਜਿਹੜੀਆਂ ਵਿਕਟਮਸ ਜਿਹੜੀਆਂ ਇੱਥੋਂ ਰਿਕਵਰ ਹੋਈਆਂ ਤੇ ਇੱਕ ਜਿਹੜਾ ਮੈਨੇਜਰ ਹੈਗਾ ਉਹਨੂੰ ਅਸੀਂ ਐਪਰੀਹੈਂਡ ਕੀਤਾ ਹੈ ਤੇ ਅੱਗੇ ਜਿਹੜੀ ਹੈ ਇਨਵੈਸਟੀਗੇਸ਼ਨ ਇਹਦੀ ਚੱਲ ਰਹੀ ਹੈ।
ਹੋਰ ਵੀ ਕਿੰਨੀ ਕਿੰਨੀ ਥਾਂ ਤੇ ਕਿਤੇ ਰੇਡ ਕੀਤੀ ਗਈ ਹੈ ਆਪਣੇ ਏਰੀਏ 'ਚ ਕਿ ਇੱਕ ਥਾਂ ਤੇ ਹੋਈ ਹੈ?
ਇੱਥੇ ਜਿਹੜੇ ਹੈਗੇ ਅੱਜ ਸਾਡੇ ਵੱਲੋਂ ਇੱਕ ਜਿਹੜਾ ਹੈਗਾ ਪੁੱਡਾ ਮਾਰਕੀਟ ਵਿਖੇ ਕੀਤੀ ਗਈ ਹੈਗੀ ਹੈ, ਜੋ ਸਾਨੂੰ ਕੰਪਲੇਂਟਸ ਮਿਲ ਰਹੀਆਂ ਸੀ। ਤੇ ਇਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਜੋ ਸਪਾ ਹੈਗੇ ਆ, ਐਜ਼ ਪਰ ਲਾਇਸੈਂਸ ਨੋਰਮਸ ਜਿਹੜਾ ਨਾ ਕੰਮ ਕਰਕੇ ਤੇ ਜਿਹੜੀਆਂ ਇਹੋ ਜਿਹੀ ਇਲੀਗਲ ਐਕਟੀਵਿਟੀਜ਼ ਇੰਡਲਜ ਸੀ, ਉਹਨਾਂ ਤੇ ਕਾਰਵਾਈ ਕੀਤੀ ਗਈ ਸੀ, ਤੁਸੀਂ ਦੇਖਿਆ। ਤੇ ਪਿੱਛੇ ਜਿਹੜੇ ਹੋਟਲਸ ਆ ਜਾਂ ਜਿਹੜੇ ਹੈ ਜਿਵੇਂ ਜੀਤ ਰੋਡ ਤੇ ਕਿਰਾਏ ਤੇ ਜਿਹੜੇ ਹੈਗੇ ਆ ਕਮਰੇ ਲੈ ਕੇ ਪੀਜੀ ਬਣਾ ਕੇ ਉੱਥੇ ਵੀ ਜਿਹੜਾ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ, ਉਹਨਾਂ ਤੇ ਵੀ ਕਾਰਵਾਈ ਕੀਤੀ ਗਈ ਹੈ। ਸੋ ਇਹੀ ਕਲੀਅਰ ਕੱਟ ਮੈਸੇਜ ਹੈ, ਕੋਈ ਵੀ ਜਿਹੜਾ ਹੈਗਾ ਸਪਾ ਦੀ ਜਾਂ ਜਿਹੜਾ ਹੋਟਲ ਦੀ ਆੜ 'ਚ ਜਾਂ ਪੀਜੀ ਦੀ ਆੜ 'ਚ ਇਹੋ ਜਿਹਾ ਕੰਮ ਕਰੂਗਾ, ਉਹਦੇ ਖਿਲਾਫ ਜਿਹੜੀ ਹੈਗੀ ਹੈ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਕਿੰਨੇ ਗ੍ਰਿਫਤਾਰ ਕੀਤੇ, ਕਿੰਨੇ ਤੇ ਮਾਮਲਾ ਦਰਜ ਕੀਤਾ ਹੈ?
ਇਹ 'ਚ ਜਿਹੜਾ ਹੈਗਾ ਦੋ ਜਣਿਆਂ ਤੇ ਜਿਹੜੀ FIR register ਕੀਤੀ ਹੈ ਤੇ ਇੱਕ ਜਣੇ ਨੂੰ ਅਸੀਂ ਐਪਰੀਹੈਂਡ ਕੀਤਾ ਤੇ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।